ਸੂਬੇ ਭਰ ਦੇ ਵਿੱਚ ਲੁੱਟ ਖੋਹ ਦੀਆਂ ਘਟਨਾਵਾਂ ਦੇ ਵਿੱਚ ਲਗਾਤਾਰ ਵਾਧਾ ਹੁੰਦਾ ਜਾ ਰਿਹਾ ਹੈ। ਸੋ ਅਜਿਹਾ ਇੱਕ ਮੁੜ ਤੋਂ ਮਾਮਲਾ ਸਾਹਮਣੇ ਆਇਆ ਥਾਣਾ ਕੱਚਾ ਪੱਕਾ ਦੇ ਅਧੀਨ ਆਉਂਦੇ ਪਿੰਡ ਕੁਰਕਵਿੰਡ ਤੋਂ, ਜਿੱਥੇ ਕਿ ਚੋਰਾਂ ਦੇ ਵੱਲੋਂ ਸੋਨਾ ਅਤੇ ਨਕਦੀ ਚੋਰੀ ਕੀਤੀ ਗਈ ਹੈ। ਚੋਰੀ ਦੀ ਘਟਨਾ ਸੰਬੰਧੀ ਜਾਣਕਾਰੀ ਦਿੰਦਿਆਂ ਬਲਬੀਰ ਸਿੰਘ ਪੁੱਤਰ ਸੇਵਾ ਸਿੰਘ ਅਤੇ ਬਲਦੇਵ ਸਿੰਘ ਪੁੱਤਰ ਸੇਵਾ ਸਿੰਘ ਨੇ ਦੱਸਿਆ ਕਿ ਉਹ ਖੇਤੀਬਾੜੀ ਦੀ ਮਿਹਨਤ ਮਜ਼ਦੂਰੀ ਦਾ ਕੰਮ ਕਰਦੇ ਨੇ। ਪਿਛਲੇ ਦਿਨ ਹੀ ਉਹਨਾਂ ਦੇ ਵੱਲੋਂ ਆਪਣਾ ਟਰੈਕਟਰ ਵੇਚਿਆ ਗਿਆ, ਜਿਸ ਦੀ ਰਕਮ ਕਰੀਬ 5 ਲੱਖ ਰੁਪਏ ਉਹਨਾਂ ਨੇ ਆਪਣੇ ਘਰ ਦੇ ਵਿੱਚ ਰੱਖੀ ਹੋਈ ਸੀ, ਜਿਸ ਨੂੰ ਕਿ ਚੋਰਾਂ ਦੇ ਵੱਲੋਂ ਚੋਰੀ ਕਰਕੇ ਲੈ ਗਏ ਨੇ। ਸੋ ਚੋਰ ਜਾਂਦੇ ਜਾਂਦੇ ਉਹਨਾਂ ਦੇ ਘਰ ਦੇ ਵਿੱਚ ਪਿਆ 7 ਤੋਲੇ ਦਾ ਕਰੀਬ ਸੋਨਾ ਵੀ ਨਾਲ ਲੈ ਗਏ। ਘਟਨਾ ਤੋਂ ਬਾਅਦ ਪੂਰੇ ਇਲਾਕੇ ਦੇ ਵਿੱਚ ਸਹਿਮ ਦਾ ਮਾਹੌਲ ਬਣਿਆ ਹੋਇਆ ਹੈ। ਇਸ ਸੰਬੰਧੀ ਜਦੋਂ ਪੁਲਿਸ ਅਧਿਕਾਰੀ ਦੇ ਨਾਲ ਗੱਲ ਕੀਤੀ ਗਈ ਤਾਂ ਉਹਨਾਂ ਕਿਹਾ ਕਿ ਅਲੱਗ-ਅਲੱਗ ਸੀਸੀਟੀਵੀ ਫੁਟੇਜ ਦੇ ਆਧਾਰ ਤੇ ਵੀ ਜਾਂਚ ਕੀਤੀ ਜਾ ਰਹੀ ਹੈ ਅਤੇ ਜਲਦ ਹੀ ਅਣਪਛਾਤੇ ਵਿਅਕਤੀਆਂ ਨੂੰ ਫੜ ਲਿਆ ਜਾਵੇਗਾ। ਸੋ ਉਹਨਾਂ ਕਿਹਾ ਕਿ ਮਾਮਲਾ ਤਾਂ ਦਰਜ ਕਰ ਲਿਆ ਅਤੇ ਭਰੋਸਾ ਦਿੱਤਾ ਗਿਆ ਕਿ ਜਲਦ ਹੀ ਕਾਰਵਾਈ ਕੀਤੀ ਜਾਵੇਗੀ।
ਸਾਹਿਬ ਜੀ, ਚੋਰੀ ਹੋ ਗਈ ਆ। ਹਾਂਜੀ, ਸੋਨਾ ਵੀ ਲੈ ਗਏ, ਟਰੈਕਟਰ ਵੇਚਿਆ ਸੀ ਸੋਨਾਲੀਕਾ 60।
ਹੂੰ। ਤੇ
5 ਲੱਖ ਦਾ ਵੇਚਿਆ, ਸਾਰੇ ਹੀ ਪੈਸੇ ਲੈ ਗਏ ਆ। ਅਸੀਂ ਦੇਣੇ ਸੀ ਕਿਸੇ ਦੇ, ਉਹ ਸਾਡੇ ਨਾਲ ਦਾ ਸਪਰੇਅ ਕਰਨ ਚੱਲ ਗਿਆ।
ਕਿੱਦਾਂ ਇਹਨਾਂ ਨੇ ਘਰ ਥਾਣੀ ਐਂਟਰ ਹੋਏ, ਕੰਧ ਟੱਪ ਕੇ ਜਾਂ ਕਿੱਦਾਂ?
ਨਹੀਂ, ਮਗਰੋਂ ਦੀ ਸੰਨ ਲਾਈ ਆ ਜੀ ਇੱਟਾਂ ਖੇਡ ਕੇ।
ਪਤਾ ਨਹੀਂ ਲੱਗਾ ਤੁਹਾਨੂੰ ਰਾਤ?
ਨਹੀਂ, ਪਤਾ ਨਹੀਂ ਲੱਗਾ। ਇੱਥੇ ਬਾਹਰ ਸੁੱਤੇ ਹਾਂ ਮੈਂ ਤੇ ਬਾਹਰ ਦਾ ਖਿਆਲ ਰੱਖਦੇ ਹਾਂ, ਉਹ ਮਗਰੋਂ ਅੰਦਰੋਂ ਲੈ ਗਏ ਆ।
ਕੀ ਜਿਹੜੇ ਅੰਦਰ ਬੰਦੇ ਸੁੱਤੇ, ਲੱਗਦਾ ਤੁਹਾਨੂੰ ਵੀ ਕੁਝ ਸੰਘਾਇਆ ਹੋਊ ਉਹਨਾਂ ਨੂੰ ਜਿਹੜੇ ਉੱਠਦੇ?
ਹਾਂ, ਇਹ ਕੋਈ ਸੁੱਤੇ ਹੋਇਆ ਵਾ, ਕੋਈ ਦਵਾਈ ਦਵਾਈ ਛਣਕੇ ਚੱਲ ਗਏ ਹੋਣਗੇ।
ਹੂੰ।
ਹਾਂਜੀ।
ਦਰਖਾਸਤ ਦਿੱਤੀ ਹੁਣ?
ਹਾਂ ਜੀ, ਦਰਖਾਸਤ ਦਿੱਤੀ ਆ।
ਕਿੰਨਾ ਕੁ ਨੁਕਸਾਨ ਹੋ ਗਿਆ ਜੀ?
ਨੁਕਸਾਨ ਲਾ ਲਓ ਤੁਸੀਂ, ਸੋਨਾ ਚਲ ਗਿਆ 10-12 ਤੋਲੇ ਤੇ ਟਰੈਕਟਰ ਦੇ ਪੈਸੇ ਵੀ ਚਲ ਗਏ ਜੀ।
ਹੂੰ। ਹੂੰ।
ਹਾਂਜੀ।
ਕੀ ਮੰਗ ਕਰਦੇ ਜੀ ਹੁਣ?
ਮੰਗ ਕਰਦੇ ਇਹੋ ਵੀ ਸਾਡਾ ਸਮਾਨ ਮੁੜ ਆਵੇ ਜਿੰਨਾ ਹੈਗਾ।
ਦਿੱਤੀ ਪੁਲਿਸ ਪ੍ਰਸ਼ਾਸਨ ਨੇ ਆਸ਼ਵਾਸਨ ਦਵਾਇਆ ਕੋਈ?
ਹਾਂਜੀ।
ਕੀ ਨਾਂ ਜੀ ਅੰਕਲ ਜੀ?
ਬਲਬੀਰ ਸਿੰਘ ਜੀ।
ਪਿੰਡ ਕਿਹੜਾ ਜੀ?
ਘੁਰਕਵਿੰਡ।
ਕੀ ਗੱਲ ਹੋਈ ਆ ਤੁਹਾਡੇ ਜਿਹੜਾ ਚੋਰੀ ਹੋਈ?
ਇਹ ਭਾਜੀ ਅਸੀਂ ਟਰੈਕਟਰ ਵੇਚਿਆ ਸੀ ਤੇ ਟਰੈਕਟਰ ਦੇ ਪੈਸੇ ਘਰ ਆਏ ਤੇ ਕੋਈ ਇਸ ਤਰ੍ਹਾਂ ਤੁਹਾਨੂੰ ਪਤਾ ਵੀ ਘਰ ਦੇ ਵਿੱਚ ਥੋੜ੍ਹ ਬਹੁਤ ਹੁੰਦੇ ਹੀ ਆ, ਤੇ ਸਾਰਾ ਅੰਦਰੋਂ ਗਹਿਣਾ ਗੱਟਾ ਸਾਰਾ ਹੀ ਲੈ ਗਏ ਆ, ਬਾਹਰੋਂ ਕੰਧ ਪਾੜ ਕੇ।
ਹੂੰ। ਮਗਰੋਂ ਦੀ ਐਂਟਰ ਹੋਏ ਆ ਜੀ?
ਆ ਮਗਰੋਂ ਦੀ ਸਾਨਾ ਲੱਗਦੀ ਆ ਜੀ।
ਕਿੰਨਾ ਕੁ ਸਮਾਨ ਲੈ ਗਏ ਉਹ?
ਸਮਾਨ ਕੋਈ ਗਹਿਣਾ ਤਾਂ ਚੋਖਾ ਹੀ ਲੈ ਗਏ ਆ, ਤੇ 10 ਤੋਲਿਆਂ ਦੇ ਲਾਗੇ ਗਹਿਣਾ ਲੈ ਗਏ ਆ ਤੇ 5 ਲੱਖ ਦੇ ਲਾਗੇ ਰੁਪਈਆ ਚਲ ਗਿਆ।
ਹੂੰ। ਹੂੰ। ਤੇ ਇਸ ਸੰਬੰਧੀ
ਜੋ ਕਾਪੀਆਂ ਕੂਪੀਆਂ ਸਾਰੀਆਂ ਪਾੜ ਪੂੜ ਗਏ ਆ, ਜੋ ਲਾਇਸੈਂਸ ਲੂਸੈਂਸ ਸਾਡੇ ਕੋਈ ਪਤਾ ਨਹੀਂ ਲੱਗਾ ਜੀ ਕੀ ਲੱਭੇ ਕੀ ਨਾ ਲੱਭੇ ਕੋਈ ਸਾਨੂੰ।
ਹੂੰ।
ਤੇ ਸਮਾਨ ਸਾਰਾ ਵੇਖੋ ਕੀ ਹਾਲ ਬਣਿਆ ਪਿਆ ਸਾਡਾ।
ਤੇ ਦਰਖਾਸਤ ਦਿੱਤੀ ਇਸ ਸੰਬੰਧੀ ਤੁਸੀਂ?
ਦਰਖਾਸਤ ਦਿੱਤੀ ਆ ਆਪਣੇ ਕੱਚੇ ਪੱਕੇ ਥਾਣੇ।
ਕੀ ਮੰਗ ਕਰਦੇ ਜੀ ਹੁਣ?
ਅਸੀਂ ਇਹੋ ਮੰਗਦੇ ਹਾਂ ਇਨਸਾਫ ਮਿਲ ਜੇ ਸਾਨੂੰ, ਜੋ ਸਾਡਾ ਸਮਾਨ ਮਿਲ ਜੇ, ਹੋਰ ਅਸੀਂ ਕੀ ਗਰੀਬਾਂ ਨੇ ਕਰਨੀ ਹੈ।
ਹੂੰ। ਕੀ ਆਂਦੀ ਆ ਪੁਲਿਸ ਨੇ ਕੋਈ ਆਸ਼ਵਾਸਨ ਦਵਾਇਆ?
ਪੁਲਿਸ ਆਂਦੀ ਆ ਵੀ ਅਸੀਂ ਕਰਾਂਗੇ ਕਾਰਵਾਈ, ਤੇ ਸਾਹੀਆਂ ਨੇ ਜਿੰਨੀ ਛੇਤੀ ਤੋਂ ਛੇਤੀ ਕਾਰਵਾਈ ਕਰਕੇ ਸਾਡਾ ਸਮਾਨ ਕੁਛ ਨਾ ਕੁਛ ਮੁੜ ਜੇ, ਜਿੰਨਾ ਮੋੜ ਕੋਈ ਹਾਲ ਸਾਡਾ ਹਾਲ ਮੰਦਾ ਹੋ ਗਿਆ, ਪੈਸਾ ਘਰ ਕੋਈ ਨਹੀਂ ਗਾ ਇਸ ਟਾਈਮ ਤੇ।
ਹੂੰ। ਆਈ ਹੀ ਪੁਲਿਸ ਇੱਥੇ ਘਰੇ ਮੌਕਾ ਵੇਖ ਕੇ ਗਈ?
ਸਵੇਰੇ ਵੇਖ ਕੇ ਗਈ ਆ ਜੀ।
ਉਹ ਤੋਂ ਬਾਅਦ ਚ ਕੋਈ
ਮੁੜ ਕੇ ਨਹੀਂ ਆਈ। ਮੁੜ ਕੇ ਚਲੋ ਆਂਦੇ ਸੀ ਉੱਥੇ ਸਾਡੇ ਕੋਲ ਫੇਰ ਆਇਓ, ਅਸੀਂ ਫੇਰ ਹੁਣ ਚੱਲੇ ਹਾਂ।
ਠੀਕ ਹੈ।
ਹਾਂਜੀ।
ਹਾਂਜੀ ਸਰ, ਇੱਕ ਨਾ ਘੁਰਕਵਿੰਡ ਤੋਂ ਜਿਹੜੀ ਚੋਰੀ ਹੋਈ ਆ, ਕੀ ਸਰ ਪੂਰਾ ਮਸਲਾ ਤੇ ਕਿਹੜੇ ਤੱਥਾਂ ਦੇ ਆਧਾਰ ਤੇ ਜਿਹੜੀ ਆ ਉਹ ਜਾਂਚ ਜਾਰੀ ਆ?
ਸਾਡੇ ਕੋਲ ਕੰਪਲੇਂਟ ਆਈ ਸੀ ਬਲਬੀਰ ਸਿੰਘ ਸਾਨੂੰ ਸੇਵਾ ਸਿੰਘ ਵਾਸੀ ਭੁਰਕਵਿੰਡ, ਉਹਦੇ ਬਿਆਨ ਤੇ ਅਸੀਂ ਮੁਕੱਦਮਾ ਦਰਜ ਕਰਤਾ ਜੀ 63/23 ਤੇ 15/9/23, ਜੁਰਮ 457 306 ਅਣਪਛਾਤੇ ਵਿਅਕਤੀਆਂ ਨੇ। ਤੇ ਇਸ ਮੁਕੱਦਮੇ ਦੀ ਹਰ ਤੱਥਾਂ ਦੇ ਆਧਾਰ ਤੇ ਤਫਤੀਸ਼ ਅਮਲ ਵਿੱਚ ਲਿਆਂਦੀ ਜਾਊਗੀ। ਜਦੋਂ ਕੋਈ ਦੋਸ਼ੀ ਟਰੇਸ ਹੋਇਆ, ਉਹਨੂੰ ਗ੍ਰਿਫਤਾਰ ਕਰਕੇ ਜਲਦੀ ਤੋਂ ਜਲਦੀ।
ਆਸ ਕੀਤੀ ਜਾ ਸਕਦੀ ਜਿਹੜੇ ਚੋਰ ਆ ਜਲਦੀ ਪੁਲਿਸ ਦੀ ਗ੍ਰਿਫਤ 'ਚ ਹੋਣਗੇ?
ਬਿਲਕੁਲ ਜੀ, ਇਹਦੇ ਸੰਬੰਧ ਵਿੱਚ ਸੀਸੀਟੀਵੀ ਕੈਮਰੇ ਤੇ ਉਹਨਾਂ ਦੀ ਚੈਕਿੰਗ ਕਰ ਰਹੇ ਹਾਂ। ਉਹਨਾਂ ਦੀ ਮਦਦ ਨਾਲ ਜਿਹੜਾ ਵੀ ਜਲਦੀ ਜਲਦੀ ਕਾਬੂ ਆਊਗਾ ਤੇ ਉਹਨੂੰ।